ਕੀ ਰੌਲਾ ਦਾ ਕੀ ਕਹਿਣਾ ਚਾਹੋਗੇ ਤੁਸੀਂ?
ਸਾਡਾ ਜੀ ਇਹ ਰੌਲਾ ਹੈ। ਮੈਂ ਵੀਰ ਮੈਂ ਵੀਰਪਾਲ ਕੌਰ, ਪਿੰਡ ਕੱਚੀ ਭੁੱਚੋ।
ਨਾਮ ਦੱਸਿਓ ਤੁਹਾਡਾ ਪਹਿਲਾਂ ਕੀ ਹੈ? ਹਾਂਜੀ,
ਮੈਂ ਆਪਦਾ ਮੁੰਡਾ ਵਿਆਹਿਆ ਸੀ ਬੀੜ ਨਵੇਂ ਪਿੰਡ, ਤੇ ਪੰਦਰਾਂ ਸਾਲ ਹੋ ਗਏ ਇਹਦੇ ਵਿਆਹ ਹੋਏ ਨੂੰ, ਤੇ ਮੇਰੇ ਭਤੀਜੇ ਦੇ ਨਾਲ ਇਹਦੇ ਗਲਤ ਸੰਬੰਧ ਹੈ। ਤੇ ਰਾਤ ਦਸ ਵਜੇ, ਦਸ ਗਿਆਰਾਂ ਵਜੇ ਰਾਤ ਕੁੱਟਮਾਰ ਕਰਕੇ ਸਾਰੇ ਟੱਬਰ ਦੀ, ਤੇ ਘਰੋਂ ਜਵਾਕਾਂ ਨੂੰ ਵੀ ਲੈ ਗਿਆ ਤੇ ਬਹੂ ਨੂੰ ਵੀ ਲੈ ਗਿਆ। ਤੇ ਮੇਰੀ ਭਤੀਜੀ ਮੇਰੀ ਭਤੀਜੀ ਬਹੁਤ ਕੁੱਟੀ ਗੁਰਭਗਤ ਨੇ, ਤੇ ਨਾਲੇ ਆ ਮੇਰੇ ਭਰਾ ਨੂੰ ਕੁੱਟ ਗਿਆ, ਸਾਰੇ ਟੱਬਰ ਨੂੰ ਕੁੱਟਦਾ ਮਾਰਦਾ।
ਕੌਣ ਲੈ ਗਿਆ, ਕੀ ਨਾਮ ਆ ਉਹਦਾ?
ਮੇਰੇ ਵੀ ਉਹਨੇ ਪੰਚਾਇਤ ਦੇ ਵਿੱਚ ਲਫੇੜਾ ਮਾਰਿਆ ਸੀ, ਨਾਲੇ ਮੇਰਾ ਰਿੰਗ ਡਿੱਗਿਆ। ਤੇ ਇਹ ਗੁਰਭਗਤ ਬਹੁਤ ਤਪਾਈ ਜਾਂਦਾ, ਹਰ ਇੱਕ ਨੂੰ ਮਾਰਨ ਪੈਂਦਾ ਗਾ। ਤੇ ਇਹ ਬਹੂ ਨੂੰ ਅੱਜ ਤੋਂ ਪੰਜ ਸਾਲ ਪਹਿਲਾਂ ਦਾ ਗਵਾਹ ਕਰੀ ਬੈਠਾ ਹੈ, ਤੇ ਰਾਤ ਉਹ ਲੈ ਕੇ ਗਿਆਰਾਂ ਵਜੇ ਘਰੋਂ ਫਰਾਰ ਹੈ, ਸਾਨੂੰ ਮਿਲਿਆ ਨਹੀਂ। ਅਸੀਂ ਤੜਕੇ ਦੇ ਭਾਲਦੇ ਫਿਰਦੇ ਹਾਂ, ਤੇ ਹੁਣ ਪੁਲਿਸ ਨੂੰ ਇਹੀ ਬੇਨਤੀ ਹੈ ਵੀ ਸਾਡਾ ਇਨਸਾਫ ਦੇਵੇ।
ਇਹ ਕਾਰਨ ਕੀ ਹੈ ਕਿ ਤੁਸੀਂ ਕਹਿੰਦੇ ਹੋ ਤੁਹਾਡੀ ਨੂੰਹ ਨੂੰ ਉਹ ਲੈ ਗਿਆ?
ਕਾਰਨ ਇਹੀ ਹੈ ਜੀ, ਉਹ ਕਹਿੰਦਾ ਵੀ ਮੈਂ ਵਿਆਹ ਕਰਾਉਣਾ ਨਹੀਂ, ਇਹਨੂੰ ਰੱਖਣਾਗਾ। ਮੇਰੇ ਮੁੰਡੇ ਨੂੰ ਮਾਰਦੇ ਸੀ, ਮੇਰੇ ਮੁੰਡੇ ਨੂੰ ਦੋ ਤਿੰਨ ਵਾਰੀ ਕੁੱਟਣ ਮਾਰਨ ਪੈ ਗਿਆ, ਤੇ ਬਹੂ ਤੋਂ ਵੀ ਕਟਾਉਂਦਾ ਗਾ।
ਇਸ ਇਸ ਤੋਂ ਪਹਿਲਾਂ ਕੋਈ ਰਾਜੀਨਾਮਾ, ਕੋਈ ਪੰਚਾਇਤ ਤੁਸੀਂ ਇਕੱਠੀ ਕੀਤੀ ਹੈ?
ਪੰਚਾਇਤ ਇਕੱਠੀ ਕੀਤੀ ਹੈ। ਜਿਹੜਾ ਪਹਿਲਾਂ ਪੰਚਾਇਤ 'ਚ ਫੈਸਲਾ ਨਿਬੜਿਆ ਸੀਗਾ ਅੱਜ ਤੋਂ ਪੰਜ ਸਾਲ ਪਹਿਲਾਂ, ਉਹ ਇਹਦਾ ਪਿਓ ਨਿਬੇੜ ਕੇ ਗਿਆ ਸੀ ਕੁੜੀ ਦਾ। ਤੇ ਹੁਣ ਜਦੋਂ ਪੰਚਾਇਤ 'ਚ ਫੈਸਲਾ ਨਿਬੜਿਆ, ਹੁਣ ਮੈਂ ਨਿਬੇੜਿਆ ਸੀਗਾ, ਤੇ ਮੇਰੇ ਉਹ ਮੁੰਡੇ ਨੇ ਲਫੇੜਾ ਮਾਰਿਆ ਗੁਰਭਗਤ ਨੇ ਪੰਚਾਇਤ ਦੇ ਵਿੱਚ, ਨਾਲੇ ਮੇਰਾ ਰੰਗ ਸਿੱਟ ਲਿਆ ਨੇ।
ਜਿਹੜੀ ਜਿਹੜੀ ਤੁਹਾਡੀ ਨੂੰਹ ਹੈ ਕਿੱਥੋਂ ਦੀ ਹੈ
ਇਹ ਬੀੜ ਦੀ ਹੈ, ਨਵੇਂ ਪਿੰਡ ਦੀ।
ਤੇ ਉਹਦੇ ਪਰਿਵਾਰ ਦੇ ਕੀ ਕਹਿੰਦੇ ਨੇ?
ਉਹਦੇ ਪਰਿਵਾਰ ਦਿਆਂ ਨੂੰ ਦੋ ਮਹੀਨੇ ਹੋ ਗਏ ਸਾਨੂੰ ਮਿੰਨਤਾਂ ਕਰੀ ਜਾਂਦਿਆਂ ਨੂੰ ਵੀ ਅੱਗੇ ਫੈਸਲਾ ਤੁਸੀਂ ਨਿਬੇੜਿਆ, ਵੀ ਸਾਡੇ ਨਾਲ ਖੜੋ, ਤੇ ਸਾਡੀ ਗੱਲ ਨਹੀਂ ਸੁਣੀ। ਮੈਂ ਉਹਦੇ ਤਾਏ ਕੋਲੇ ਵੀ ਜਾ ਕੇ ਆਈ ਹਾਂ, ਤੇ ਉਹਦਾ ਤਾਇਆ ਆਂਦਾ ਵੀ ਸਾਡੀ ਤਾਂ ਉਹਨਾਂ ਨਾਲ ਬੋਲ ਚਾਲ ਨਹੀਂ ਜੀ।
ਤੇ ਅੱਜ ਤੁਸੀਂ ਅਹ, ਪੁਲਿਸ ਤੋਂ ਕੋਈ ਦਰਖਾਸਤ ਦਿੱਤੀ ਹੈ, ਕੀ ਕੀਤਾ ਹੈ?
ਦਰਖਾਸਤ ਦਿੱਤੀ ਨਹੀਂ ਹਜੇ, ਦਰਖਾਸਤ ਦੇਣੀ ਆ ਉਹਨਾਂ ਨੂੰ। ਹੁਣ ਤੱਕ ਭਾਲਦੇ ਰਹੇ ਆ ਤੇ ਸਾਨੂੰ ਮਿਲੇ ਨਹੀਂ, ਤੇ ਹੁਣ ਅਸੀਂ ਇਤਲਾਹ ਦੇਣ ਚੱਲੇ ਆ, ਸਾਨੂੰ ਕਿਤੋਂ ਨਹੀਂ ਮਿਲੇ ਉਹ।
ਤੇ ਹੁਣ ਤੁਸੀਂ ਮੰਗ ਕੀ ਕਰਦੇ ਹੋ? ਕੱਲ੍ਹ ਨੂੰ ਜੇ ਲਵਪ੍ਰੀਤ ਆ ਜਾਂਦੀ ਹੈ ਤੁਹਾਡੀ ਨੂੰਹ, ਉਹਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਮੰਗੇ ਅਸੀਂ ਤਾਂ ਜੀ ਕਹਿਣਾ ਚਾਹਾਂਗੇ ਵੀ ਆਪਦਾ ਘਰ ਵਸਾ ਲਿਆ, ਆਪਦੇ ਬੱਚੇ ਆਪਦੇ ਘਰੇ ਆਵੇ। ਉਹ ਹੁਣ ਬਸਣਾ ਚਾਹੁੰਦੀ ਨਹੀਂ ਸਾਡੇ, ਜੇ ਸਾਰੇ ਟੱਬਰ ਨੂੰ ਗੰਦੀਆਂ ਗਾਲਾਂ ਦਿੰਦੀ ਆ, ਗਾਂ ਕਿਸੇ ਕੁੜੀ ਨੂੰ ਨਹੀਂ ਛੱਡਦੀ, ਉਹ ਗਾਲਾਂ ਦਿੰਦੀ ਆ ਜਿਹੜੀਆਂ ਸਾਥੋਂ ਸੁਣੀਆਂ ਨਹੀਂ ਜਾਂਦੀਆਂ।
ਜਿਹੜੇ ਤੁਸੀਂ ਬੰਦੇ ਨਾਲ ਕਹਿੰਦੇ ਹੋ, ਕਿੰਨੀ ਦੇਰ ਤੋਂ ਰਹਿ ਰਹੀ ਹੋ ਉਹਦੇ ਨਾਲ?
ਉਹਦੇ ਤੋਂ ਤਾਂ ਰਹਿੰਦੀ ਤਾਂ ਉਹਦੇ ਤੋਂ ਪੰਜ ਸਾਲਾਂ ਦੀ ਆ, ਪਰ ਅਸੀਂ ਘਰ ਦਾ ਘਰ ਕਰਕੇ ਉਹਨੂੰ ਸਮਝਾਉਂਦੇ ਰਹੇ ਆ ਹੁਣ ਤੱਕ, ਮੁੰਡੇ ਨੂੰ ਵੀ ਤੇ ਬਹੂ ਨੂੰ ਵੀ, ਤੇ ਨਹੀਂ ਸਮਝੇ ਇਹ। ਤੇ ਉਲਟਾ ਸਾਨੂੰ ਧਮਕੀਆਂ ਦਿੰਦਾ ਵੀ ਮੈਂ ਕਿਰਪਾਨ ਨਾਲ ਗਿੱਟੇ ਵੱਢੂੰ।
ਜਿਹੜੀ ਤੁਸੀਂ ਕੁੱਟਮਾਰ ਕੀਤੀ ਆ, ਕੋਈ ਪਰਚਾ ਦਰਜ ਹੋਇਆ ਪਹਿਲਾਂ ਇਸ ਤੋਂ ਪਹਿਲਾਂ ਕੋਈ?
ਉਹ ਪਰਚਾ ਦਰਜ ਜਿਹੜਾ ਮੇਰੇ ਲਫੇੜਾ ਮਾਰਿਆ ਤੇ ਮੇਰਾ ਰਿੰਗ ਡਿੱਗਿਆ, ਮੈਂ ਉਹ ਉਹਦੇ ਤੇ ਉਹ ਦਰਖਾਸਤ ਦਿੱਤੀ ਹੈ, ਹੋਰ ਕੋਈ ਦਰਖਾਸਤ ਨਹੀਂ ਸਾਡੀ।
ਤੇ ਇੱਕ ਤੁਹਾਡੀ ਬਜ਼ੁਰਗ ਮਾਤਾ ਜਿਹੜੀ ਕਹਿੰਦੀ ਸੀ ਕੱਲ੍ਹ, ਉਹਦਾ ਕੀ ਰੋਲ ਹੈ?
ਹਾਂਜੀ, ਉਹਨੂੰ ਵੀ ਕੁੱਟਦੇ ਮਾਰਦੇ ਜੀ। ਉਹ ਉਹ ਘਰ ਦੀ ਮਾਲਕਣੀ ਆ, ਉਹਨੂੰ ਉਹਦੀ ਸੌ ਸਾਲ ਦੀ ਉਮਰ ਹੈ ਜੀ ਲਗਭਗ, ਤੇ ਵਿਚਾਰੀ ਬੈਠੀ ਆ, ਉਹਨੂੰ ਖਿੱਚਦਾ ਧੂੰਦਾ, ਜੁੰਡੇ ਪੱਟਦਾ, ਤੇ ਉਹਦੇ ਅੰਗ ਪੈਰ ਤਾਰਤੇ ਸੀਗੇ।
ਕਿੰਨੀ ਉਮਰ ਆ ਉਹਦੀ? ਹੂੰ।
ਉਹਨੂੰ ਦਵਾਈ ਦਵੂਈ ਦਵਾ ਕੇ ਤੇ ਫਿਰ ਮਸਾਂ ਉਹਨੂੰ ਖੜੀ ਕਰਦੇ ਹਾਂ ਅਸੀਂ।
ਇਹ ਗੁਰਭਗਤ ਕੀ ਲੱਗਦਾ ਤੁਹਾਡਾ?
ਗੁਰਭਗਤ ਮੇਰਾ ਭਤੀਜਾ ਹੈ ਤੇ ਬੇਬੇ ਦਾ ਪੋਤਾ।
ਤੇਰਾ ਭਤੀਜਾ ਤੁਹਾਡੀ ਨੂੰਹ ਨੂੰ ਕੱਢ ਕੇ ਲੈ ਗਿਆ ਤੇ ਨਾਲ ਜਵਾਕ ਦੇ ਗਏ, ਤੇ ਹੁਣ ਤੱਕ ਕੋਈ ਨਹੀਂ ਪਤਾ ਲੱਗਿਆ।
ਹਾਂਜੀ, ਦੋਨੇ ਜਵਾਕ ਲੈ ਕੇ ਨਾਲ। ਕੁਛ ਨਹੀਂ ਪਤਾ ਲੱਗਿਆ ਜੀ, ਅਸੀਂ ਸਵੇਰ ਦੇ ਭਾਲਦੇ ਫਿਰਦੇ ਹਾਂ।
ਤੇ ਹੁਣ ਤੁਸੀਂ ਕੀ ਚਾਹੁੰਦੇ ਹੋ?
ਅਸੀਂ ਤਾਂ ਇਹੀ ਸਰਕਾਰ ਅੱਗੇ ਇਹੀ ਬੇਨਤੀ ਚਾਹੁੰਦੇ ਹਾਂ ਵੀ ਸਾਡਾ ਇਨਸਾਫ ਦਿੱਤਾ ਜਾਵੇ ਸਾਨੂੰ।